ਦੋਸਤੋ, ਅਸੀਂ ਜ਼ਿੰਦਗੀ ਵਿੱਚ ਕਈ ਕੋਸ਼ਿਸ਼ਾਂ ਕਰਕੇ ਵੀ ਸਫਲ ਨਹੀਂ ਹੁੰਦੇ ਅਤੇ ਹਾਰ ਮੰਨ ਕੇ ਬੈਠ ਜਾਂਦੇ ਹਾਂ। ਪਰ ਦੋਸਤੋ, ਯਾਦ ਰੱਖੋ, ਸਫਲਤਾ ਲਗਾਤਾਰ ਨਿਰੰਤਰਤਾ, ਸਥਿਰਤਾ ਅਤੇ ਜਟਿਲ ਮਿਹਨਤ ਨਾਲ ਪ੍ਰਾਪਤ ਹੁੰਦੀ ਹੈ। ਹਾਰ ਨਾ ਮੰਨੋ। ਹੋ ਸਕਦਾ ਹੈ ਅਗਲੀ ਕੋਸ਼ਿਸ਼ ਤੁਹਾਨੂੰ ਕਾਮਯਾਬ ਬਣਾਉਣ ਲਈ ਆਖਰੀ ਹੋਵੇ। ਚਲੋ ਚੱਲਦੇ ਹਾਂ ਕਹਾਣੀ ਵੱਲ, ਜੋ ਸਾਨੂੰ ਸਿਖਾਏਗੀ ਅੱਗੇ ਵਧਣਾ ਅਤੇ ਕਾਮਯਾਬ ਹੋਣਾ। ਇੱਕ ਵਾਰ ਦੀ ਗੱਲ ਹੈ, ਤਕਸ਼ਿਲਾ ਵਿਦਿਆਲਿਆ ਵਿੱਚ chankya ਵਿਦਿਆਰਥੀਆਂ ਨੂੰ ਸਿੱਖਿਆ ਦੇ ਰਿਹਾ ਸੀ। ਉਹ ਸਿਰਫ ਕਿਤਾਬਾਂ ਨਹੀਂ ਪੜ੍ਹਾਉਂਦਾ ਸੀ, ਸਿੱਖਿਆ ਨਾਲ ਜੀਵਨ ਦਾ ਅਰਥ ਵੀ ਸਮਝਾਉਂਦਾ ਸੀ। ਇੱਕ ਦਿਨ ਇੱਕ ਵਿਦਿਆਰਥੀ ਆਇਆ ਤੇ ਕਹਿੰਦਾ, "ਗੁਰੂ ਜੀ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਮੈਨੂੰ ਸਫਲਤਾ ਨਹੀਂ ਮਿਲਦੀ। ਹਰ ਵਾਰ ਕਿਸੇ ਨਾ ਕਿਸੇ ਕਾਰਨ ਹਾਰ ਜਾਂਦਾ ਹਾਂ। ਕੀ ਮੇਰੀ ਕਿਸਮਤ ਖਰਾਬ ਹੈ?" chankya ਮੁਸਕਰਾਇਆ ਤੇ ਕਹਿੰਦਾ, "ਕਿਸਮਤ ਨਹੀਂ, ਤੇਰਾ ਇਰਾਦਾ ਕਮਜ਼ੋਰ ਹੈ। ਆਜਾ, ਤੈਨੂੰ ਇੱਕ ਜ਼ਿੰਦਗੀ ਦਾ ਸਬਕ ਦਿਖਾਉਂਦਾ ਹਾਂ।" chankya ਉਸ ਨੂੰ ਇੱਕ ਜੰਗਲ ਵਿੱਚ ਲੈ ਗਿਆ। ਉੱਥੇ ਉਸਨੇ ਇੱਕ ਦੀਵਾ ਜਗਾਇਆ ਤੇ ਕਿਹਾ, "ਇਸ ਦੀਵੇ ਵੱਲ ਦੇਖ।" ਵਿਦਿਆਰਥੀ ਨੇ ਕਿਹਾ, "ਇਹ ਸਿਰਫ ਰੋਸ਼ਨੀ ਦੇ ਰਿਹਾ ਹੈ।" chankya ਨੇ ਕਿਹਾ, "ਇਸ ਨੂੰ ਪਤਾ ਹੈ ਕਿ ਹਵਾ ਆ ਕੇ ਇਸ ਨੂੰ ਬੁਝਾ ਸਕਦੀ ਹੈ।" ਵਿਦਿਆਰਥੀ ਨੇ ਕਿਹਾ, "ਇਹ ਫਿਰ ਵੀ ਜਲ ਰਿਹਾ ਹੈ।" chankya ਨੇ ਕਿਹਾ, "ਇਹੀ ਜੀਵਨ ਦਾ ਸਬਕ ਹੈ। ਤੈਨੂੰ ਪਤਾ ਹੈ ਦੁਨੀਆ ਤੇਰੀ ਰੋਸ਼ਨੀ ਬੁਝਾਉਣ ਦੀ ਕੋਸ਼ਿਸ਼ ਕਰੇਗੀ, ਪਰ ਜੇਕਰ ਤੇਰੇ ਅੰਦਰ ਦੀ ਅੱਗ ਸੱਚੀ ਹੋਵੇ, ਕੋਈ ਤਾਕਤ ਤੈਨੂੰ ਰੋਕ ਨਹੀਂ ਸਕਦੀ। ਫਿਰ chankya ਉਸ ਨੂੰ ਇੱਕ ਪਹਾੜੀ ਤੇ ਲੈ ਗਿਆ। ਉੱਥੇ ਇੱਕ ਬਜ਼ੁਰਗ ਪੱਥਰ ਤੋੜ ਰਿਹਾ ਸੀ। ਉਹ 99 ਵਾਰ ਹਥੌੜਾ ਮਾਰਦਾ, ਪਰ ਪੱਥਰ ਨਹੀਂ ਟੁੱਟਦਾ। 100ਵੀਂ ਵਾਰ ਪੱਥਰ ਟੁੱਟ ਜਾਂਦਾ। chankya ਨੇ ਪੁੱਛਿਆ, "ਕੀ ਪੱਥਰ 100ਵੀਂ ਵਾਰ ਟੁੱਟਿਆ ਹੈ?" ਵਿਦਿਆਰਥੀ ਕਹਿੰਦਾ, "ਹਾਂ।" chankya ਹੱਸਿਆ ਤੇ ਬੋਲਿਆ, "ਉਹ ਹਰ ਵਾਰ ਦੀ ਮਿਹਨਤ ਨਾਲ ਟੁੱਟਿਆ। ਆਖਰੀ ਵਾਰ ਸਿਰਫ ਉਸ ਦੀ ਮਿਹਨਤ ਦਾ ਨਤੀਜਾ ਹੈ।" ਜ਼ਿੰਦਗੀ ਵਿੱਚ ਸਫਲਤਾ ਵੀ ਅਜਿਹੀ ਹੁੰਦੀ ਹੈ। ਕੋਈ ਆਖਰੀ ਕੋਸ਼ਿਸ਼ ਨੂੰ ਕਿਸਮਤ ਕਹਿੰਦੇ ਨੇ, ਪਰ ਉਹ ਸਾਲਾਂ ਦੀ ਮਿਹਨਤ ਦਾ ਫਲ ਹੁੰਦਾ ਹੈ। ਫਿਰ ਉਹ ਪਹਾੜ ਦੇ ਹੇਠਾਂ ਇੱਕ ਨਦੀ ਕੰਢੇ ਤੇ ਗਏ। chankya ਕਹਿੰਦਾ ਸੀ, "ਦੇਖ, ਨਦੀ ਦਾ ਪਾਣੀ ਪੱਥਰ ਨੂੰ ਕਿਵੇਂ ਕੱਟ ਰਿਹਾ ਹੈ।" ਵਿਦਿਆਰਥੀ ਬੋਲਿਆ, "ਕਮਾਲ ਹੈ, ਪਾਣੀ ਪੱਥਰ ਕਿਵੇਂ ਕੱਟ ਰਿਹਾ ਹੈ? ਪਾਣੀ ਤਾਂ ਨਰਮ ਹੁੰਦਾ ਹੈ।" chankya ਨੇ ਕਿਹਾ, "ਇਹੀ ਸਫਲਤਾ ਦਾ ਰਾਜ਼ ਹੈ। ਜ਼ੋਰ ਨਾਲ ਨਹੀਂ, ਸਥਿਰਤਾ ਨਾਲ ਜਿੱਤ ਹੁੰਦੀ ਹੈ। ਜੋ ਮਨੁੱਖ ਸ਼ਾਂਤ ਰਹਿ ਕੇ ਮਿਹਨਤ ਕਰਦਾ ਹੈ, ਉਹ ਪੱਥਰ ਵਰਗੀਆਂ ਮੁਸ਼ਕਲਾਂ ਨੂੰ ਵੀ ਕੱਟ ਦਿੰਦਾ ਹੈ।" ਫਿਰ chankya ਨੇ ਵਿਦਿਆਰਥੀ ਨੂੰ ਕਿਹਾ, "ਆਖਰੀ ਸਬਕ, ਤੂੰ ਆਪਣੀ ਕੋਈ ਕਮਜ਼ੋਰੀ ਲੱਭ ਕੇ ਦੱਸ।" ਵਿਦਿਆਰਥੀ ਸੋਚਦਾ ਹੋਇਆ ਬੋਲਿਆ, "ਮੇਰੀ ਸਭ ਤੋਂ ਵੱਡੀ ਕਮਜ਼ੋਰੀ ਹੈ, ਮੈਂ ਜਲਦੀ ਹਾਰ ਮੰਨ ਜਾਂਦਾ ਹਾਂ।" chankya ਨੇ ਕਿਹਾ, "ਬਹੁਤ ਵਧੀਆ, ਤੂੰ ਆਪਣੀ ਕਮਜ਼ੋਰੀ ਪਛਾਣ ਲਈ ਹੈ। ਹੁਣ ਜੇ ਤੂੰ ਆਪਣੀ ਕਮਜ਼ੋਰੀ ਜਾਣ ਹੀ ਲਈ ਹੈ, ਤਾਂ ਇਸ ਨੂੰ ਹਰਾ ਵੀ ਸਕਦਾ ਹੈ।"
ਕਈ ਸਾਲ ਬਾਅਦ ਉਹ ਵਿਦਿਆਰਥੀ ਵੱਡਾ ਰਾਜਨੀਤਿਕ ਵਿਦਵਾਨ ਬਣਿਆ। ਲੋਕ ਉਸ ਨੂੰ ਕਹਿੰਦੇ, ਤੂੰ chankya ਵਰਗਾ ਸੋਚਦਾ ਹੈ। ਉਹ ਹੱਸ ਕੇ ਕਹਿੰਦਾ, chankya ਨੇ ਮੈਨੂੰ ਸਮਝਾਇਆ ਸੀ ਕਿ ਜੇ ਤੂੰ ਆਪਣੇ ਮਨ ਨੂੰ ਜਿੱਤ ਲਵੇਂ ਤਾਂ ਸੰਸਾਰ ਆਪਣੇ ਆਪ ਝੁਕ ਜਾਵੇਗਾ। ਸਬਕ: ਹਾਲਾਤ ਨਹੀਂ, ਤੇਰੀ ਸੋਚ ਤੈਨੂੰ ਹਰਾਉਂਦੀ ਤੇ ਜਿਤਾਉਂਦੀ ਹੈ। ਮਿਹਨਤ ਦਾ ਨਤੀਜਾ ਤੁਰੰਤ ਨਹੀਂ ਮਿਲਦਾ, ਪਰ ਕਦੇ ਵਿਅਰਥ ਨਹੀਂ ਜਾਂਦਾ। ਸ਼ਾਂਤੀ ਤੇ ਸਥਿਰਤਾ ਕਾਮਯਾਬੀ ਦੀ ਸਭ ਤੋਂ ਵੱਡੀ ਕੁੰਜੀ ਹੈ।